ਮੈਂ ਜਿਹੜਾ ਫੇਕ ਪੁਲਿਸ ਐਨਕਾਊਂਟਰ ਹੋਇਆ, ਜੋ ਲੀਡਰ ਆਫ ਆਪੋਜੀਸ਼ਨ ਨੇ ਮਸਲਾ ਉਠਾਇਆ ਔਰ ਜੋ ਪੱਚੀ ਹਜ਼ਾਰ ਏਕੜ ਬਿਨਾਂ ਪੁੱਛੇ ਤੁਸੀਂ ਲੋਕਾਂ ਦੀ ਜ਼ਮੀਨ ਐਕਵਾਇਰ ਕਰਦੇ ਆ, ਉਹਦੇ ਤੇ ਸਾਨੂੰ ਦਿਓ।
ਆਪਣਾ ਬੈਠੋ ਜੀ, ਤੁਸੀਂ ਮਤੇ ਤੇ ਬੋਲਣਾ ਹੈ। ਤਰ- ਸੋਧ ਸਾਹਿਬ, ਮਿਸਟਰ ਸੋਧ, ਮੰਤਰੀ ਜੀ, ਸੋਧ ਸਾਹਿਬ।
ਵਿੱਚ ਜਿੱਥੇ ਮੈਂ ਕੋਸ਼ਿਸ਼ ਕੀਤਾ ਕਿ ਜਿਹੜੇ ਜਿਹੜਾ ਝੂਠਾ ਪੁਲਿਸ ਮੁਕਾਬਲਾ ਹੋਇਆ ਵਾ, ਜਿਹਦੇ ਤੁਸੀਂ ਦੋ ਨੌਜਵਾਨਾਂ ਨੂੰ ਮਾਰਿਆ ਔਰ ਬੜੇ ਗਰੀਬ ਪਰਿਵਾਰਾਂ ਦੇ ਨੌਜਵਾਨਾਂ ਨੂੰ ਮਾਰਿਆ, ਅਸੀਂ ਉਹਦੇ ਤੇ ਗੱਲ ਕਰਨਾ ਚਾਹੁੰਦੇ ਹਾਂ। ਦੂਸਰਾ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਜਿਹੜਾ ਪੱਚੀ ਹਜ਼ਾਰ ਏਕੜ ਪੰਜਾਬ ਦੇ ਕਿਸਾਨਾਂ ਦੀ ਬਹੁਤ ਜ਼ਰਖੇਜ਼ ਜ਼ਮੀਨ ਲੁਧਿਆਣੇ ਜ਼ਿਲ੍ਹੇ ਦੀ ਧੱਕੇ ਨਾਲ ਤੁਸੀਂ ਐਕਵਾਇਰ ਕਰਨਾ ਚਾਹੁੰਦੇ, ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ। ਪਿਛਲੇ ਦੋ ਦਿਨ ਤੋਂ ਸਪੀਕਰ ਤੇ ਇਸ ਸਰਕਾਰ ਨੇ ਉਹ ਚਰਚਾ ਹੋਣ ਹੀ ਨਹੀਂ ਦਿੱਤੀ ਔਰ ਜਦੋਂ ਮੈਂ ਦਸ ਸਕਿੰਟ ਤੱਕ ਪਹੁੰਚ ਕੇ ਇਹ ਗੱਲ ਹੀ ਕੀਤੀ ਆ ਤੇ ਮੇਰਾ ਮਾਈਕ ਬੰਦ ਕਰਤਾ ਤੇ ਸਪੀਕਰ ਨੇ ਉਸ ਗੱਲ ਨੂੰ ਮਨਾ ਕਰਤਾ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਬਠਿੰਡੇ 'ਚ ਜਿਹੜਾ ਕਤਲ ਹੋਇਆ ਸੰਜੇ ਵਰਮਾ ਦਾ, ਬਹੁਤ ਮਾੜੀ ਗੱਲ ਆ, ਗੈਂਗਸਟਰਸ ਨੇ ਕੀਤਾ, ਉਹਨਾਂ ਨੇ ਜ਼ਿੰਮੇਵਾਰੀ ਚੱਕ ਲਈ ਔਰ ਬਹੁਤ ਨਿੰਦਣਯੋਗ ਗੱਲ ਆ। ਮੇਰੀ ਉਸ ਪਰਿਵਾਰ ਦੇ ਨਾਲ ਮੁਕੰਮਲ ਹਮਦਰਦੀ ਆ। ਉਸ ਤੋਂ ਬਾਅਦ ਪੁਲਿਸ ਤੇ ਜਦੋਂ ਪ੍ਰੈਸ਼ਰ ਪਿਆ, ਜਦੋਂ ਹਾਹਾਕਾਰ ਮਚੀ ਪੰਜਾਬ 'ਚ, ਸਰਕਾਰ ਦੀ ਬਦਨਾਮੀ ਹੋਈ, ਇਹਨਾਂ ਨੇ ਇੱਕ ਸਟੋਰੀ ਕੱਢੀ ਪੰਜਾਬ ਦੀ ਪੁਲਿਸ ਨੇ ਕਿ ਜੀ ਅਸੀਂ ਜਿਹੜੇ ਲੋਕ ਕਨੈਕਟਡ ਸੀਗੇ ਗੈਂਗਸਟਰਸ ਨਾਲ, ਅਸੀਂ ਦੋ ਨੌਜਵਾਨਾਂ ਨੂੰ ਐਨਕਾਊਂਟਰ ਵਿੱਚ ਮਾਰ ਦਿੱਤਾ ਵਾ ਤਾਂ ਕਿ ਲੋਕਾਂ ਦੇ ਜਜ਼ਬਾਤ ਸ਼ਾਂਤ ਹੋ ਜਾਣ, ਔਰ ਇੱਕ ਬੜੀ ਕਨਕੌਕਟਡ ਜਿਹੀ ਕਹਾਣੀ ਜਿਹੜੀ ਸੀਗੀ ਉਹ ਪੇਸ਼ ਕੀਤੀ ਮੀਡੀਆ ਦੇ ਜ਼ਰੀਏ, ਲੋਕਾਂ ਦੇ ਜ਼ਿਹਨ ਵਿੱਚ ਆਈ ਉਹ ਗੱਲ ਸਾਹਮਣੇ। ਉਦੋਂ ਹੀ ਲੋਕਾਂ ਨੇ ਥੋੜਾ ਸ਼ੁਬਾ ਪ੍ਰਗਟ ਕੀਤਾ ਔਰ ਇਸ ਗੱਲ ਤੇ ਸਵਾਲ ਪੈਦਾ ਹੋਣ ਲੱਗ ਗਏ, ਅਖਬਾਰਾਂ ਵੀ ਲਿਖਣ ਲੱਗ ਗਈਆਂ ਔਰ ਫਿਰ ਫਿਰ ਘਬਰਾਹਟ ਵਿੱਚ ਆਣ ਕੇ ਪੁਲਿਸ ਨੇ ਇੱਕ ਨਵੀਂ F I R the story ਕਨਕੌਕਟ ਕੀਤੀ। ਇੱਕ ਸੌ ਤਰੇਹਠ ਨੰਬਰ ਐਫ ਆਈ ਆਰ ਆ, ਆ ਉਹਦੀ ਕਹਾਣੀ ਆ, ਪਰ ਚਲੋ ਹੁਣ ਇੰਨੀ ਡਿਟੇਲ ਸ਼ਾਇਦ ਤੁਸੀਂ ਨਹੀਂ ਪੜ੍ਹ ਸਕੋਗੇ, ਲੇਕਿਨ ਇਹ ਐਫ ਆਈ ਆਰ the copy ਮੇਰੇ ਕੋਲ ਆ। ਇਸ ਐਫ ਆਈ ਆਰ ਮੁਤਾਬਕ ਜਿਹੜੀ ਪੰਜਾਬ ਪੁਲਿਸ ਨੇ ਕਹਾਣੀ ਦੱਸੀ ਆ ਕਿ ਅਸੀਂ ਜਿਹੜੇ ਇਹ ਦੋ ਨੌਜਵਾਨ ਮਾਰੇ ਗਏ ਨੇ, ਸ਼ਾਇਦ ਇੱਕ ਦਾ ਨਾਂ ਜਸਪ੍ਰੀਤ ਆ ਤੇ ਇੱਕ ਦਾ ਨਾਂ ਰਾਮ ਰਤਨ ਆ, ਅਸੀਂ ਜਦੋਂ ਇਹਨਾਂ ਨੂੰ ਜਿਹੜਾ ਹੈਗਾ ਪੀਰ ਟਿੱਬਾ ਬਠਿੰਡੇ ਦੇ ਵਿੱਚ, ਜਿੱਥੇ ਉਹ ਉਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਸ਼ਾਇਦ ਜਿੱਥੇ ਵੀ ਇਹ ਜਗ੍ਹਾ ਹੈਗੀ ਆ, ਅਸੀਂ ਇਹ ਦੋ ਨੌਜਵਾਨਾਂ ਨੂੰ ਲੈ ਕੇ ਜਾ ਰਹੇ ਸੀਗੇ ਤਾਂ ਕਿ ਉੱਥੋਂ ਅਸੀਂ ਹਥਿਆਰ ਰਿਕਵਰ ਕਰ ਸਕੀਏ ਤੇ ਇਹ ਤੇ ਜਿਹੜਾ ਸੰਜੇ ਵਰਮਾ ਦਾ ਕਤਲ ਹੈ ਉਹਦੇ ਕੋਈ ਤੱਥ ਇਕੱਠੇ ਕਰ ਸਕੀਏ। ਲੇਕਿਨ ਜਦੋਂ ਕਹਿੰਦੇ ਅਸੀਂ ਉੱਥੇ ਪਹੁੰਚੇ ਤਾਂ ਉੱਥੇ ਝਾੜੀਆਂ ਵਿੱਚ ਛਿਪੇ ਹੋਏ ਦੋ ਤਿੰਨ ਅਣਪਛਾਤੇ ਬੰਦਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਸ ਵਿੱਚ ਇਹ ਦੋ ਨੌਜਵਾਨ ਜਿਹੜੇ ਸੀ ਇਹਨਾਂ ਦੇ ਇਹਨਾਂ ਦੇ ਗੋਲੀ ਵੱਜਣ ਦੇ ਕਰਕੇ ਇਹਨਾਂ ਦੀ ਮੌਤ ਹੋ ਗਈ। ਇੱਕ ਪੁਲਿਸ ਵਾਲੇ ਦੇ ਕਿਸੇ ਮਸਲ, ਉਹਦੀ ਬਾਂਹ ਦੀ ਮਸਲ ਦੇ ਵਿੱਚ ਦੀ ਇੱਕ ਗੋਲੀ ਲੰਘੀ ਆ, ਜਿਹੜੀ ਕਿ ਈਜ਼ੀਲੀ ਆਪ ਮਾਰੀ ਜਾ ਸਕਦੀ, ਜਿਹਦੇ ਨਾਲ ਦਿਖਾਇਆ ਇਹ ਦਿਖਾਉਣਾ ਚਾਹੁੰਦੇ ਸੀ ਕਿ ਪੁਲਿਸ ਵਾਲਾ ਵੀ ਇੱਕ ਜ਼ਖਮੀ ਹੋਇਆ। ਇਹ ਸਰਾਸਰ ਝੂਠਾ ਪੁਲਿਸ ਮੁਕਾਬਲਾ ਵਾ। ਔਰ ਦੂਸਰੀ ਗੱਲ ਕਿ ਜਿਹੜਾ ਜਿਹੜਾ ਇਹ ਕਤਲ ਹੈ ਹੈ ਇਹ ਗੈਂਗਸਟਰਸ ਵੱਲੋਂ ਕੀਤਾ ਗਿਆ, ਆਪਾਂ ਨੂੰ ਸਭ ਨੂੰ ਪਤਾ। ਆਪਾਂ ਮੰਨ ਕੇ ਚੱਲਦੇ ਹਾਂ ਕਿ ਇਹ ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਸੀਗੇ, ਹੋ ਸਕਦਾ ਵਾ ਕਿ ਉਸ ਗੈਂਗ ਦੇ ਨਾਲ ਕਨੈਕਟਡ ਹੋਣ, ਹੋ ਸਕਦਾ ਉਹ ਕ੍ਰਿਮੀਨਲਸ ਵੀ ਹੋਣ, ਮੰਨ ਲਿਆ, ਆਪਾਂ ਮੰਨ ਕੇ ਚੱਲਦੇ ਹਾਂ। ਪਰ ਕੀ ਕ੍ਰਿਮੀਨਲਸ ਨੂੰ ਬਿਨਾਂ ਟ੍ਰਾਇਲ ਤੋਂ, ਬਿਨਾਂ ਕੋਰਟ ਕਚਹਿਰੀ 'ਚ ਪੇਸ਼ ਕੀਤੇ ਪੁਲਿਸ ਨੂੰ ਜਾਨੋਂ ਮਾਰਨ ਦਾ ਅਧਿਕਾਰ ਹੈ? ਅਗਰ ਇਸ ਤਰ੍ਹਾਂ ਹੀ ਸ਼ਾਰਟਕਟ ਕਰਕੇ ਤੁਸੀਂ ਮਾਰਨੇ ਆ ਤੇ ਫਿਰ ਤਾਂ ਤੁਹਾਨੂੰ ਕ੍ਰਿਮੀਨਲ ਜਸਟਿਸ ਸਿਸਟਮ ਸਾਰਾ ਬੰਦ ਕਰ ਦੇਣਾ ਚਾਹੀਦਾ, ਫਿਰ ਤੁਹਾਨੂੰ ਪ੍ਰੋਸੀਕਿਊਸ਼ਨ ਡਿਸਬੈਂਡ ਕਰ ਦੇਣੀ ਚਾਹੀਦੀ, ਫਿਰ ਤੁਹਾਨੂੰ ਜੱਜਸ ਤੇ ਕਚਹਿਰੀਆਂ ਤੇ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ, ਸਰਕਾਰੀ ਵਕੀਲਾਂ ਦੀ ਪ੍ਰਣਾਲੀ ਬੰਦ ਕਰ ਦੇਣੀ ਚਾਹੀਦੀ ਆ, ਕਿਉਂਕਿ ਅਸੀਂ ਤਾਂ ਐਂ ਹੀ ਮਾਰਾਂਗੇ। ਔਰ ਇਹ ਪਹਿਲਾ ਐਨਕਾਊਂਟਰ ਨਹੀਂਗਾ, ਇਸ ਤੋਂ ਪਹਿਲਾਂ ਜਿਹੜਾ ਪਟਿਆਲੇ ਵਿੱਚ ਐਨਕਾਊਂਟਰ ਕੀਤਾ ਉਹਦਾ ਨਾਮ ਵੀ ਜਸਪ੍ਰੀਤ ਸੀਗਾ। ਬਾਈ ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ ਔਰ ਉਹਨੂੰ ਇੱਕ ਇੱਕ ਬੜੀ ਫਨੀ ਜਿਹੀ ਕਹਾਣੀ ਬਣਾ ਕੇ, ਇੱਕ ਬੜੀ ਘਟੀਆ ਕਹਾਣੀ ਬਣਾ ਕੇ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਹੀ ਉਦੋਂ ਸ਼ਾਮ ਨੂੰ ਜਾ ਕੇ ਉਹਨਾਂ ਪੁਲਿਸ ਵਾਲਿਆਂ ਨੇ ਕਰਨਲ ਬਾਠ ਤੇ ਉਹਦੇ ਮੁੰਡੇ ਨੂੰ ਕੁੱਟਿਆ। ਉਹਦਾ ਪਰਿਵਾਰ ਵੀ ਹਾਈ ਕੋਰਟ ਵਿੱਚ ਪਹੁੰਚਿਆ ਹੋਇਆ। ਇਹ ਤਾਂ ਵਿਚਾਰੇ ਬਹੁਤ ਗਰੀਬ ਨੇ। ਜਿਹੜਾ ਇਹ ਪਰਿਵਾਰ ਦੀ ਕਹਾਣੀ ਮੈਂ ਸੁਣ ਰਿਹਾ ਸੀ ਜਸਪ੍ਰੀਤ ਦੀ, ਸ਼ਾਇਦ ਇਹ ਦਲਿਤ ਪਰਿਵਾਰਾਂ ਨਾਲ ਕਨੈਕਟਡ ਹੈ ਦੋਨੋਂ ਬੱਚੇ। ਉਹ ਤਾਂ ਬਹੁਤ ਇੰਨੇ ਕਮਜ਼ੋਰ ਹੈ ਕਿ ਸ਼ਾਇਦ ਉਹ ਵਕੀਲ ਵੀ ਨਾ ਖੜਾ ਕਰ ਸਕਣ। ਤੇ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਦੋਵਾਂ ਦਿਨਾਂ ਦੇ ਵਿੱਚ ਇਸ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਨਹੀਂ ਉੱਠਣ ਦਿੱਤੀ ਸਰਕਾਰ ਨੇ। ਬਾਨਵੇਂ ਬੰਦਿਆਂ ਬੰਦੂਆ ਐਮਐਲਏ ਦੀ ਬੰਧੂਆ ਮਜ਼ਦੂਰ ਆ ਔਰ ਉਹ ਇੱਕ ਸ਼ਾਊਟਿੰਗ ਬ੍ਰਿਗੇਡ ਆ, ਜਿਹੜਾ ਕੋਈ ਗੱਲ ਚੰਗੀ ਕਰਨਾ ਚਾਹੁੰਦਾ ਉਹਨੂੰ ਬਹਿ ਜਾ ਬਹਿ ਜਾ ਬਹਿ ਜਾ ਕਰਕੇ ਤੇ ਸ਼ੋਰ ਮਚਾ ਕੇ ਉਸ ਨੂੰ ਬਿਠਾ ਦਿੰਦੇ ਨੇ। ਔਰ ਇਸ ਤੋਂ ਵੀ ਅੱਗੇ ਜ਼ਿਆਦਾ ਅਫਸੋਸ ਦੀ ਗੱਲ ਹੈ ਕਿ ਕੱਲ ਜਦੋਂ ਸ਼ਰਧਾਂਜਲੀਆਂ ਭੇਟ ਹੋ ਰਹੀਆਂ ਸੀ, ਸ਼ਾਇਦ ਇੱਕ ਐਮਐਲਏ ਨੇ ਉੱਠ ਕੇ ਖੜੇ ਹੋ ਕੇ ਕਿਹਾ ਜੀ ਕਿ ਸੰਜੇ ਵਰਮਾ ਦੇ ਪਰਿਵਾਰ ਨੂੰ ਵੀ ਸ਼ਰਧਾਂਜਲੀ ਦਿੱਤੀ ਜਾਵੇ। ਸਪੀਕਰ ਔਨ ਰਿਕਾਰਡ ਹੈ, ਇੱਕ ਗੁਰਸਿੱਖ ਹੈ, ਇਹ ਕਹਿੰਦਾ ਕਿ ਮੈਂ ਅੰਮ੍ਰਿਤਧਾਰੀ ਹਾਂ ਔਰ ਇਹ ਔਨ ਰਿਕਾਰਡ ਹੈ ਕਿ ਮੈਂ ਜਿਹੜਾ ਐਨਕਾਊਂਟਰ ਕੀਤਾ ਜਾਂ ਜੋ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਮੈਂ ਉਸ ਕਾਰਵਾਈ ਦੀ ਉਹਨਾਂ ਨੂੰ ਵਧਾਈ ਦਿੰਦਾ ਵਾਂ ਔਰ ਉਹਨਾਂ ਦੀ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਦਾ ਮਤਲਬ ਕਿ ਸਪੀਕਰ ਸਿਰਫ ਦਿਖਾਵੇ ਦਾ ਸਿੱਖ ਹੈ। ਇਹਦਾ ਮਤਲਬ ਇੱਕ ਸਿੱਖ ਹੋ ਕੇ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਹੋ ਰਹੇ ਝੂਠੇ ਪੁਲਿਸ ਮੁਕਾਬਲਿਆਂ ਦੀ ਉਹ ਪੁਸ਼ਟੀ ਕਰ ਰਿਹਾ ਵਾ, ਉਹਦੀ ਤਾਈਦ ਕਰ ਰਿਹਾ ਵਾ, ਉਹਨਾਂ ਦੀ ਸਪੋਰਟ ਕਰ ਰਿਹਾ ਵਾ। ਆਪਾਂ ਸਭ ਨੂੰ ਅੱਛੀ ਤਰ੍ਹਾਂ ਪਤਾ ਨਾ ਕਿ ਜਦੋਂ ਪੰਜਾਬ ਦੇ ਵਿੱਚ ਮਿਲੀਟੈਂਸੀ ਦਾ ਦੌਰ ਸੀ, ਖਾੜਕੂ ਲਹਿਰ ਸੀ, ਕਿੰਨੇ ਪਰਿਵਾਰਾਂ ਦੇ ਵਿੱਚ ਕਿੰਨੇ ਸਿੱਖ ਨੌਜਵਾਨ ਜਿਹੜੇ ਸੀਗੇ ਉਹ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ, ਕਿੰਨੇ ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੱਤੇ। Third degree torture, cold blooded murder, extra judicial killing. ਅੱਜ ਤੱਕ ਅਦਾਲਤਾਂ ਵਿੱਚ ਲੋਕੀ ਲਈ ਕੇਸ ਲੜ ਰਹੇ ਨੇ, ਜਿਵੇਂ ਕਿ ਖਾਲੜਾ ਸਾਹਿਬ ਦੇ ਜਿਹੜੀ ਪਰਿਵਾਰ ਹੈ, ਉਹਨਾਂ ਦੇ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਅੱਜ ਤੱਕ ਕੇਸ ਲੜ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਕਰਾਈਆਂ। ਤੀਹ ਤੀਹ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਲੱਗੇ ਅਦਾਲਤਾਂ ਵਿੱਚ ਔਰ ਕੁਝ ਬੰਦਿਆਂ ਨੂੰ ਸਜ਼ਾਵਾਂ ਹੋਈਆਂ, ਬਾਕੀ ਸਾਰੇ ਜਾਂ ਤਾਂ ਮਰ ਗਏ ਤੇ ਜਾਂ ਉਹਨਾਂ ਨੂੰ ਸਰਕਾਰਾਂ ਨੇ, ਮੌਕੇ ਦੀ ਸਰਕਾਰਾਂ ਨੇ ਬਚਾ ਦਿੱਤਾ। ਸਭ ਤੋਂ ਮਾੜੀ ਪ੍ਰਣਾਲੀ ਹੈ। ਸਭ ਤੋਂ ਜ਼ਿਆਦਾ ਅਗਰ ਕੋਈ ਅਟੈਕ ਹੈ ਹਿਊਮਨ ਰਾਈਟਸ ਦੇ ਉੱਤੇ ਤਾਂ ਇਹ ਪੁਲਿਸ ਦੀਆਂ ਨੂੰ ਇਦਾਂ ਦੀਆਂ ਪਾਵਰਾਂ ਦੇ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਉਣਾ, ਇਹ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਆ। ਲੇਕਿਨ ਸਾਡੀ ਵਿਧਾਨ ਸਭਾ ਹੋਰ ਊਲ ਜਲੂਲ ਗੱਲਾਂ ਡਿਸਕਸ ਕਰ ਸਕਦੀ। ਜਿਹੜਾ ਬੀਬੀਐਮਬੀ ਦਾ ਇਹਨਾਂ ਨੇ ਮਤਾ ਲਿਆਂਦਾ, ਇਹ ਤਾਂ ਮਤਾ ਹੀ ਹੈ ਨਾ। ਅਗਲੇ ਪਿਛਲੇ ਸੈਸ਼ਨ ਦਾ ਜਿਹੜਾ ਮਤਾ ਪਾਸ ਕੀਤਾ ਸੀ ਬੀਬੀਐਮਬੀ ਦੇ ਖਿਲਾਫ, ਉਹ ਕਿਤੇ ਮੇਰੇ ਖਿਆਲ ਗਵਰਨਰ ਦੇ ਕਿਸੇ ਖੂੰਜੇ 'ਚ ਪਿਆ ਹੋਣਾ। ਇਹ ਵੀ ਇੱਥੇ ਪੰਜਾਬ ਦੇ ਗਵਰਨਰ ਤੱਕ ਜਾਂ ਵੱਧ ਤੋਂ ਵੱਧ ਦਿੱਲੀ ਕਿਸੇ ਖੂੰਜੇ 'ਚ ਜਾ ਕੇ ਚਲੇ ਜਾਊਗਾ। ਜਦ ਉਹਨਾਂ ਨੇ ਸੀਆਈਐਸਐਫ ਲਾਤੀ ਆ, ਤੁਹਾਡੇ ਕਹਿਣ ਨਾਲ ਉਹ ਸੀਆਈਐਸਐਫ ਸੀਆਈਐਸਐਫ ਹਟਾ ਦੇਣਗੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ? ਸਿਰਫ ਲੋਕ ਦਿਖਾਵੇ ਵਾਸਤੇ ਇਹ ਮਤੇ ਪਾਸ ਕੀਤੇ ਜਾ ਰਹੇ ਨੇ। ਔਰ ਲਾਸਟ ਵਿੱਚ ਮੈਂ ਤਰੀਕੇ ਨਾਲ ਇੱਕ ਹੋਰ ਜਗ੍ਹਾ ਬਿੱਲ ਦੇ ਉੱਤੇ ਸਮਾਂ ਮੰਗ ਰਿਹਾ ਸੀ। ਇੱਕ ਇਹਨਾਂ ਨੇ ਅਮੈਂਡਮੈਂਟ ਕੀਤੀ ਆ, ਜਿਹੜਾ ਕਰੂਅਲਟੀ ਆਪਣਾ ਹੈਗਾ, Prevention of Cruelty on Animals Amendment Bill ਪੇਸ਼ ਹੋਇਆ। ਔਰ ਇਹ ਕਾਨੂੰਨ ਹੈਗਾ ਕਿ ਜਿਹੜੇ ਬੇਜ਼ੁਬਾਨੇ ਨੇ, ਜਿਹੜੇ ਲੋਕ ਜਾਨਵਰ ਤੇ ਜਿਹੜੇ ਪਸ਼ੂ ਨੇ, ਉਹ ਬੋਲ ਨਹੀਂ ਸਕਦੇ, ਉਹਨਾਂ ਦੀ ਹਿਫਾਜ਼ਤ ਕਰਨਾ ਵੀ ਸਾਡੀ ਜਿਹੜੀ ਆ ਜ਼ਿੰਮੇਵਾਰੀ ਆ। ਅੱਜ ਉਹ ਇੱਕ ਮਤੇ 'ਚ ਅਮੈਂਡਮੈਂਟ ਕੀਤੀ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ, ਉਹਦੇ 'ਚ ਬਲਦ ਵਗੈਰਾ ਤੇ ਘੋੜੇ ਤੇ ਆਦਿ ਜਿਹੜੇ ਆ, ਉਹਨਾਂ ਨੂੰ ਆਗਿਆ ਦਿੱਤੀ ਜਾਵੇ। ਚਲੋ, ਸਾਰੇ ਸਦਨ ਨੇ ਕਿਹਾ ਕਿ ਆਗਿਆ ਦੇ ਦਿੰਦੇ। ਮੈਂ ਉੱਥੇ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਪਸ਼ੂਆਂ ਦੀ ਦੇ ਉੱਤੇ ਜੋ ਜ਼ੁਲਮ ਤੇ ਜ਼ਬਰ ਹੋ ਰਿਹਾ ਵਾ, ਉਹਦੇ ਤੇ ਚਰਚਾ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈ, ਆਪਾਂ ਨੂੰ ਕਰਨੀ ਚਾਹੀਦੀ, ਕਿਉਂਕਿ ਬੇਜ਼ੁਬਾਨੇ, ਉਹ ਤਾਂ ਬੋਲ ਹੀ ਨਹੀਂ ਸਕਦੇ। ਤੇ ਜਿਹੜੇ ਬੱਚੇ ਮਾਰੇ ਗਏ ਨੇ, ਉਹਨਾਂ ਦੇ ਉੱਤੇ ਕੌਣ ਚਰਚਾ ਕਰੇਗਾ? ਜਿਹੜੇ ਗਰੀਬ ਦਲਿਤ ਪਰਿਵਾਰ ਦੇ ਦੋ ਬੱਚੇ ਮਾਰੇ ਗਏ ਨੇ, ਉਹਨਾਂ ਦੀ ਮੌਤ ਦੇ ਉੱਤੇ ਕੌਣ ਚਰਚਾ ਕਰੇਗਾ? ਅਗਰ ਅਸੀਂ ਨਹੀਂ ਕਰਾਂਗੇ, ਜਿਹੜੇ ਅਸੀਂ ਲੋਕ ਚੁਣ ਕੇ ਆਏ ਪੰਜਾਬ ਦੀ ਵਿਧਾਨ ਸਭਾ ਵਿੱਚ, ਕੌਣ ਕਰੇਗਾ ਚਰਚਾ? ਇਹ ਚਰਚਾ ਉਹਨਾਂ ਨੇ ਬਲੌਕ ਕਰ ਦਿੱਤੀ। ਇਹਦਾ ਮਤਲਬ ਕਿ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਫਰਜ਼ੀ ਝੂਠੇ ਪੁਲਿਸ ਮੁਕਾਬਲਿਆਂ ਦੀ ਮੁਦਈ ਹੈ ਔਰ ਉਹ ਮਨੁੱਖੀ ਅਧਿਕਾਰਾਂ ਦੇ ਜਿਹੜਾ ਸਾਡੇ ਅਧਿਕਾਰ ਆ, ਉਹਦੇ ਉਹਦਾ ਵੱਡੇ ਕਾਰਨ ਵਿੱਚ ਇਹਨਾਂ ਦਾ ਰੋਲ ਆ। ਹਿਊਮਨ ਰਾਈਟਸ ਦੇ ਬਿਗੇਸਟ ਵਾਇਲੇਟਰਸ ਨੇ। ਔਰ ਉਹ ਲੋਕ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ ਤੇ ਕੇਜਰੀਵਾਲ ਕਹਿੰਦਾ ਸੀ ਜੀ ਮੈਂ तो ਇੱਕ ਇਨਕਲਾਬ ਲਾਨਾ ਚਾਹਤਾ ਹੂੰ। ਕੀ ਸ਼ਹੀਦ ਭਗਤ ਸਿੰਘ ਜੀ ਨੇ ਆਪ ਆਪਣੀ ਜਾਨ ਗਵਾਈ, ਅੱਜ ਅਗਰ ਉਹ ਜਿੰਦਾ ਹੁੰਦਾ ਤੇ ਪੰਜਾਬ ਦੇ ਵਿੱਚ ਉਹ ਦੇਖਦਾ ਕਿ ਝੂਠੇ ਪੁਲਿਸ ਮੁਕਾਬਲਿਆਂ ਰਾਹੀਂ ਮਾਰਿਆ ਜਾ ਰਿਹਾ ਲੋਕਾਂ ਨੂੰ। ਮੈਂ ਕਹਿੰਦਾ ਬਿਗੇਸਟ ਕ੍ਰਿਮੀਨਲ ਹੋਵੇ ਆਪਣੇ ਦੇਸ਼ ਦੇ। ਜਦੋਂ ਮੁੰਬਈ ਦੇ ਵਿੱਚ ਅਟੈਕ ਹੋਇਆ ਸੀਗਾ ਤਾਂ ਪਾਕਿਸਤਾਨ ਤੋਂ ਇੱਕ ਆਦਮੀ ਨੂੰ ਇੱਥੇ ਲਿਆ ਕੇ, ਉਹਨਾਂ ਨੂੰ ਪਤਾ ਸੀ ਕਿ ਇਸਨੇ ਸਾਰਾ ਕੀਤਾ ਵਾ, ਜਿਹੜਾ ਹਮਲੇ ਦੀ ਪਲੈਨਿੰਗ ਜਾਂ ਉਹਦੀ ਸਾਜ਼ਿਸ਼ ਜਾਂ ਐਗਜ਼ੀਕਿਊਸ਼ਨ, ਇੱਥੇ ਫੜਿਆ ਗਿਆ ਸੀ ਸ਼ਾਇਦ ਉਹਦੀ, ਉਹਨੂੰ ਫਿਰ ਵੀ ਇੱਕ ਟ੍ਰਾਇਲ ਦਿੱਤੀ, ਭਾਵੇਂ ਉਹ ਟ੍ਰਾਇਲ ਨਾਮ ਦੀ ਟ੍ਰਾਇਲ ਸੀਗੀ, ਲੇਕਿਨ ਉਸ ਤੋਂ ਬਾਅਦ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ। ਘੱਟੋ ਘੱਟ ਜੇ ਕੁਝ ਨਹੀਂ ਤਾਂ ਇੱਕ ਫਰਜ਼ ਹੀ ਨਿਭਾ ਦਿੰਦੇ। ਸੋ ਮੇਰੀ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਹਮਦਰਦੀ। ਮੈਂ ਦੇਖੂੰਗਾ ਸਮਾਂ ਕੱਢ ਕੇ, ਮੈਂ ਕੋਸ਼ਿਸ਼ ਕਰੂੰਗਾ, ਕਿਉਂਕਿ ਦੋਨੇ ਪਟਿਆਲਾ ਜ਼ਿਲ੍ਹੇ ਦੇ ਨਾਲ ਕਨੈਕਟਡ, ਅੱਤ ਗਰੀਬ ਨੇ। ਉਹ ਤਾਂ ਵਕੀਲ ਵੀ ਵਿਚਾਰਾ ਖੜਾ ਨਹੀਂ ਕਰ ਸਕਦਾ, ਉਹਦੀ ਆਵਾਜ਼ ਹੀ ਕੋਈ ਨਹੀਂ ਗੀ। ਇੱਕ ਤਾਂ ਮੇਰਾ ਮਸਲਾ ਇਹ ਸੀ। ਦੂਸਰਾ, ਪੱਚੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਧੱਕੇ ਨਾਲ ਕੀਤੀ ਜਾ ਰਹੀ ਹੈ। ਤੁਸੀਂ ਪੜ੍ਹ ਲਿਆ, ਅਖਬਾਰਾਂ 'ਚ ਆ ਗਿਆ ਕਿ ਅੱਠ ਹਜ਼ਾਰ ਕਿਸਾਨਾਂ ਵਿੱਚੋਂ ਮਹਿਜ਼ ਪੰਦਰਾਂ ਕਿਸਾਨਾਂ ਨੇ ਕਿਹਾ ਕਿ ਅਸੀਂ ਐਕੁਜੀਸ਼ਨ ਦੇ ਤੇ ਜ਼ਮੀਨ ਐਕਵਾਇਰ ਕਰਨ ਦੇ ਹੱਕ 'ਚ। ਨੜਿੰਨਵੇਂ ਪੁਆਇੰਟ ਨੌਂ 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 ਲੋਕਾਂ ਨੇ, ਕਿਸਾਨਾਂ ਨੇ ਕਿਹਾ ਕਿ ਅਸੀਂ ਆਪਣੀ ਜ਼ਮੀਨ ਨਹੀਂ ਛੱਡਾਂਗੇ, ਸਾਡੀ ਰੋਜ਼ੀ ਰੋਟੀ ਇਹਦੇ ਨਾਲ ਕਨੈਕਟਡ ਹੈ। ਪਰ ਸਰਕਾਰ ਕਹਿੰਦੀ ਅਸੀਂ ਤਾਂ ਕਰਾਂਗੇ ਐਕਵਾਇਰ। ਔਰ ਪਹਿਲਾਂ ਕਹਿੰਦੇ ਜਾਂਦੇ ਸੀਗੇ ਜੀ ਅਸੀਂ ਤਾਂ ਮਰਜ਼ੀ ਨਾਲ ਲੋਕਾਂ ਦੀ ਜ਼ਮੀਨਾਂ ਲਵਾਂਗੇ, ਬਗੈਰ ਮਰਜ਼ੀ ਤੋਂ ਤਾਂ ਲਵਾਂਗੇ ਹੀ ਨਹੀਂ। ਲਾਸਟ ਵਿੱਚ ਲੈਂਡ ਐਕੁਜੀਸ਼ਨ ਪਾਲਿਸੀ ਜਿਹੜੀ ਆ, ਲੈਂਡ ਪੂਲਿੰਗ ਪਾਲਿਸੀ, ਉਹਦੇ ਅਖੀਰ ਵਿੱਚ ਅ, ਇੱਕ ਕਲੌਜ਼ ਪਾਇਆ ਕਿ ਜਿਹੜੇ ਕਿਸਾਨ ਸਾਨੂੰ ਆਪਣੀ ਮਰਜ਼ੀ ਨਾਲ ਜ਼ਮੀਨ ਨਹੀਂ ਦੇਣਗੇ, ਉਹਨਾਂ ਦੀ ਜ਼ਮੀਨ ਅਸੀਂ ਅ, ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ ਦੋ ਹਜ਼ਾਰ ਤੇਰਾਂ ਦੇ ਤਹਿਤ ਅਸੀਂ ਜਬਰਨ ਉਹਨਾਂ ਕੋਲ ਜ਼ਮੀਨ ਲੈ ਲਾਂਗੇ। ਔਰ ਇਹ ਜ਼ਮੀਨ ਮੰਗ ਕੌਣ ਰਿਹਾ ਵਾ? ਜਿਹੜੇ ਅਰਬਨ ਸਟੇਟਾਂ, ਕੋਈ ਵੀ ਨਹੀਂ ਮੰਗ ਰਿਹਾ। ਪੰਜਾਬ ਦੇ ਬੱਚੇ ਤਾਂ ਸਾਰੇ ਵਿਦੇਸ਼ਾਂ ਵਿੱਚ ਜਾ ਰਹੇ, ਮੈਂ ਪਹਿਲਾਂ ਵੀ ਕਹਿ ਚੁੱਕਾ। ਇੱਥੇ ਰਹੂਗਾ ਕੌਣ ਆਣ ਕੇ? ਇਹ ਜਿੰਨੇ ਸ਼ਹਿਰ ਸ਼ਹਿਰੀਕਰਨ ਕਰਨਗੇ, ਸਾਡੀਆਂ ਜਿਹੜੀਆਂ ਬਹੁਤ ਕੀਮਤੀ ਜ਼ਮੀਨਾਂ ਔਰ ਬੜੀਆਂ ਫਰਟਾਈਲ ਲੈਂਡਸ, ਇੱਥੇ ਤੁਸੀਂ ਕੰਕਰੀਟ ਜੰਗਲ ਜੇ ਬਣਾਓਗੇ ਤੇ ਰਹੂਗਾ ਕੌਣ? ਸਾਰੇ ਗੈਰ ਪੰਜਾਬੀ ਆਣ ਕੇ ਰਹਿਣਗੇ ਇੱਥੇ, ਕੋਈ ਨਹੀਂ ਇੱਥੇ ਪੰਜਾਬ ਪੰਜਾਬ ਦੇ ਤਾਂ ਬੱਚੇ ਸਾਰੇ ਵਿਦੇਸ਼ਾਂ ਜਾ ਰਹੇ ਨੇ। ਔਰ ਇਹ ਸਾਰਾ ਇੱਕ ਬਹੁਤ ਵੱਡਾ ਇੱਕ ਸਕੈਮ ਆ, ਇੱਕ ਸਕੈਂਡਲ ਨਿਕਲੇਗਾ ਅਲਟੀਮੇਟਲੀ। ਇਹ ਸਕੈਂਡਲ ਇਦਾਂ ਵਾ ਕਿ ਇਹਨਾਂ ਨੇ ਪੱਚੀ ਹਜ਼ਾਰ ਏਕੜ ਪਹਿਲਾਂ ਲੁਧਿਆਣੇ 'ਚ ਤੇ ਫਿਰ ਕਈ ਹਜ਼ਾਰ ਏਕੜ ਸਾਰੇ ਪੰਜਾਬ ਦੇ ਵਿੱਚ, ਸ਼ਾਇਦ ਕੁਝ ਲੋਕ ਤਾਂ ਕਹਿ ਰਹੇ ਨੇ ਕਿ ਲਗਭਗ ਇੱਕ ਲੱਖ ਏਕੜ ਜ਼ਮੀਨ ਪੰਜਾਬ ਦੇ ਵਿੱਚ ਅਰਬਨ ਸਟੇਟਾਂ ਨੂੰ ਬਣਾਉਣ ਵਿੱਚ ਲਈ ਜਾਵੇ। ਅਰਬਨ ਸਟੇਟ ਨਹੀਂ ਕਿਸੇ ਨੇ ਮੰਗੀ। ਲੋਕੀ ਤਾਂ ਮੰਗ ਰਹੇ ਨੇ ਝੂਠੇ ਪੁਲਿਸ ਮੁਕਾਬਲਿਆਂ ਦਾ ਇਨਸਾਫ, ਨਰਿੰਦਰ ਦੇ ਹੋਏ ਕਤਲ, ਸੀਆਈਏ ਸਟਾਫ ਦਾ ਇਨਸਾਫ ਜਾਂ ਹੋਰ ਨਾ ਪਪੂਲਰ ਮੰਗਾਂ ਨੇ ਲੋਕਾਂ ਦੀਆਂ ਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ ਦਿਓ ਸਾਡੀ ਫਸਲਾਂ ਤੇ। ਉਹਦੇ ਬਾਰੇ ਗੌਰ ਨਹੀਂਗਾ। ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ, ਕਹਿੰਦੇ ਅਸੀਂ ਤਾਂ ਪੱਚੀ ਹਜ਼ਾਰ ਏਕੜ ਜ਼ਮੀਨ ਲੁਧਿਆਣੇ ਦੀ ਕਰਾਂਗੇ ਅਕਵਾਇਰ ਤੇ ਉੱਥੇ ਅਰਬਨ ਸਟੇਟ ਬਣਾਵਾਂਗੇ। ਇਹ ਸਾਰਾ ਐਕੁਜੀਸ਼ਨ ਇੱਕ ਘੁਟਾਲਾ ਵਾ। ਜਿਵੇਂ ਮੋਹਾਲੀ ਦੇ ਵਿੱਚ ਵੱਡੇ ਵੱਡੇ ਇੱਕ ਇੱਕ ਸੈਕਟਰ ਕੱਟ ਕੇ ਤੇ ਵੱਡੇ ਲੈਂਡ ਮਾਫੀਆ ਨੂੰ ਉਹ ਹੈਂਡਓਵਰ ਕਰ ਦਿੱਤੇ ਉਹਨਾਂ ਨੇ ਕਿ ਤੁਸੀਂ ਇਹਨੂੰ ਡਿਵੈਲਪ ਕਰੋ ਤੇ ਆਪਣੇ ਪੈਸੇ ਬਣਾਓ, ਪਰ ਸਾਡਾ ਬਣਦਾ ਸਾਨੂੰ ਕਮਿਸ਼ਨ ਦੇ ਦਿਓ। ਇਹ ਕਮਿਸ਼ਨ ਦੀ ਖੇਡ ਹੈ ਮੇਰੇ ਵੀਰੋ, ਕਿਸਾਨੋ, ਬਜ਼ੁਰਗੋ, ਨੌਜਵਾਨੋ, ਮਾਤਾਵੋ, ਭੈਣੋ ਤੇ ਪੰਜਾਬੀਓ ਤੇ ਐਨ ਆਰ ਆਈਜ਼, ਇਹ ਸਾਰਾ ਕਮਿਸ਼ਨ ਆ। ਔਰ ਮੈਂ ਉਦੋਂ ਧਰਨੇ ਤੇ ਗਿਆ ਸੀਗਾ, ਮੈਂ ਕਹਿ ਕੇ ਆਇਆ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ। ਚਲੋ ਮੈਨੂੰ ਪਤਾ ਨਹੀਂ ਕਿੰਨਾ ਕੁ ਮੌਕਾ ਮਿਲਦਾ, ਜੇ ਭੁੰਜੇ ਬਹਿਣ ਦਾ ਵੀ ਮੌਕਾ ਮਿਲ ਗਿਆ, I will ensure ਕਿ ਇਹ ਜਿਹੜੀ ਸੋ ਕਾਲਡ ਫਰਾਡੂਲੈਂਟ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਇਹਨਾਂ ਨੇ, ਇਹਨੂੰ ਅਸੀਂ ਰੱਦ ਕਰਾਵਾਂਗੇ ਔਰ ਇਹ ਜਿਹੜੀ ਜ਼ਮੀਨ ਸਾਰੀ ਮਾਲਕਾਂ ਨੂੰ ਵਾਪਸ ਦਿਆਂਗੇ। ਔਰ ਜਿਨ੍ਹਾਂ ਲੋਕਾਂ ਨੇ ਐਕੁਜੀਸ਼ਨ ਵਿੱਚ ਕੋਈ ਡਿਊਬੀਅਸ ਰੋਲ, ਦੋਗਲਾ ਰੋਲ ਪਲੇ ਕੀਤਾ ਹੋਊਗਾ ਪੰਜਾਬ ਦੀ ਜ਼ਮੀਨ ਲੁੱਟਣ ਦੇ ਨੇ, ਉਹਨਾਂ ਦੀ ਵਿਜੀਲੈਂਸ ਬਿਊਰੋ ਤੋਂ ਪ੍ਰੋਪਰ ਜਾਂਚ ਕਰਾ ਕੇ ਤੇ ਉਹਨਾਂ ਤੇ ਬਣਦੀ ਐਕਸ਼ਨ ਕਾਰਵਾਈ ਕੀਤੀ ਜਾਵੇਗੀ। ਸੋ ਮੇਰੀ ਆਫਸਰਸ ਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਦੇ ਹੱਥ ਠੋਕੇ ਮਤ ਬਣੋ। ਇਹ ਇਸ ਲੈਵਲ ਤੱਕ ਨਾ ਜਾਓ ਕਿ ਸਾਡੇ ਪੰਜਾਬ ਦੇ ਵਿੱਚ ਹਜ਼ਾਰਾਂ ਘਰਾਂ ਘਰਾਂ ਦਾ ਤੁਸੀਂ ਰੋਜ਼ੀ ਰੋਟੀ ਤੇ ਉਹਨਾਂ ਦਾ ਕਿੱਤਾ ਜਿਹੜਾ ਉਹਨਾਂ ਦੀ ਉਹਨਾਂ ਦੇ ਕਿੱਤਾ ਨਾ ਤੁਸੀਂ ਲੋਕਾਂ ਤੋਂ ਖੋਵੋ। ਇਹ ਗੱਲਾਂ ਅਸੀਂ ਵਿਧਾਨ ਸਭਾ 'ਚ ਦੋਨੋਂ ਇੰਪੋਰਟੈਂਟ ਕਰਨੀਆਂ ਸੀ। ਗੱਲਾਂ ਤਾਂ ਹੋਰ ਵੀ ਬਹੁਤ ਨੇ, ਪਰ ਇਹ ਦੋਨੋਂ ਬਹੁਤ ਇੰਪੋਰਟੈਂਟ ਸੀਗੀਆਂ। ਨਹੀਂ ਦਿੱਤਾ ਟਾਈਮ। ਦਸ ਸੈਕਿੰਡ, ਤੁਸੀਂ ਦੱਸੋ ਦਸ ਸੈਕਿੰਡ ਵਿੱਚ ਮੈਂ ਕੀ ਬੋਲ ਸਕਦਾ ਇਸ? ਔਰ ਮੈਨੂੰ ਪਿਛਲੇ ਦੋ ਢਾਈ ਸਾਲ ਤੋਂ ਇਹ ਸਪੀਕਰ ਬੋਲਣ ਨਹੀਂ ਦਿੰਦਾ, ਬਹੁਤ ਜ਼ਿਆਦਾ ਪੱਖਪਾਤ ਦਾ ਰਵੱਈਆ ਕਰ ਰਹੇ ਨੇ। ਔਰ ਸਾਰੀ ਮੈਂ ਜਿੱਦਾਂ ਕਿਹਾ ਕਿ ਸ਼ਾਊਟਿੰਗ ਬ੍ਰਿਗੇਡ ਰੱਖੀ, ਬਸ ਆਪਣੀ ਵਾਹ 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 ਕਰਨ ਵਾਸਤੇ ਸੈਸ਼ਨ ਦਾ ਟਾਈਮ ਜ਼ਾਇਆ ਕਰਦੇ ਨੇ। ਤਾਂ ਮੈਂ ਸੋਚਿਆ ਕਿ ਜਦੋਂ ਮੈਨੂੰ ਅੰਦਰ ਬੋਲਣ ਨਹੀਂ ਦਿੰਦੇ ਤੇ ਘੱਟੋ ਘੱਟ ਮੈਂ ਆਣ ਕੇ ਤੁਹਾਨੂੰ ਜੋ ਅੰ- ਬਾਹਰ ਸੱਚਾਈ ਬਿਆਨ ਕਰ ਦਿਆਂ ਕਿ ਕਿਵੇਂ ਪ੍ਰੋਸੀਡਿੰਗ ਇੱਕ ਪੱਖਪਾਤ ਤਰੀਕੇ ਨਾਲ ਕੰਡਕਟ ਕੀਤੀਆਂ ਜਾਣ। ਕੈਮਰਾ ਇਹਨਾਂ ਦੇ ਹੱਥ ਵਿੱਚ ਆ, ਮਾਰਸ਼ਲ ਇਹਨਾਂ ਦੇ ਨੇ, ਮਾਈਕ ਇਹਨਾਂ ਦੇ ਹੱਥ ਵਿੱਚ ਹੈ। ਜਦੋਂ ਤੁਸੀਂ ਮਾੜਾ ਜਿਹਾ ਕੋਈ ਗੱਲ ਪੰਜਾਬ ਦੇ ਹਿੱਤ ਦੀ ਕਰਦੇ ਆ ਤੇ ਨਾਲ ਹੀ ਮਾਈਕ ਆਫ ਕਰ ਦਿੰਦੇ ਨੇ। ਔਰ ਤੁਸੀਂ ਦੇਖਿਆ ਕਿ ਆਪੋਜੀਸ਼ਨ ਵਿੱਚ ਮੇਰੀ ਹੁਣ ਵਾਲੀ ਵੀ ਤੁਸੀਂ ਜਿਹੜੀ ਦਸ ਸੈਕਿੰਡ ਦੀ ਵੀਡੀਓ ਦੇਖੋ, ਮੇਰੇ ਪੇਜ ਤੇ ਸ਼ੇਅਰ ਕੀਤੀ ਹੋਈ ਆ, ਤੁਸੀਂ ਪਛਾਣ ਨਹੀਂ ਸਕੋਗੇ ਕਿ ਖੈਰਾ ਬੋਲਦਾ, ਆਵਾਜ਼ ਤੋਂ ਪਛਾਣੋਗੇ। ਜਦੋਂ ਆਪੋਜੀਸ਼ਨ ਦੇਖਦੀ ਉਹਨਾਂ ਨੂੰ ਸਾਰੇ ਇੱਕ ਫਰੇਮ ਦੇ ਵਿੱਚ, ਜਾਂ ਜਿਹੜੇ ਅਸੀਂ ਤੀਹ ਪੈਂਤੀ ਜਾਣੇ ਬੈਠੇ ਇੱਕ ਸਾਈਡ ਤੇ ਇੱਕ ਫਰੇਮ 'ਚ, ਤੇ ਜਦੋਂ ਕੋਈ ਟ੍ਰੈਜਰੀ ਬੈਂਚਸ ਦਾ ਬੋਲਦਾ ਤੇ ਉਹਨਾਂ ਦੇ ਮੂੰਹਾਂ ਦੇ ਉੱਤੇ ਜਾ ਕੇ ਕੈਮਰੇ ਲਾ ਲਾ ਕੇ ਇਹ ਕੀਤਾ ਜਾ ਰਿਹਾ। ਸੋ ਮੈਂ ਪਹਿਲਾਂ ਵੀ ਕਹਿ ਚੁੱਕਾ ਔਰ ਸਾਡੇ ਲੀਡਰ ਆਫ ਆਪੋਜੀਸ਼ਨ ਉਹਨੂੰ ਵੀ ਨਹੀਂ ਬੋਲਣ ਦਿੱਤਾ। ਅੱਜ ਉਹਦਾ ਹਰਪਾਲ ਚੀਮਾ ਬਦ ਕਲਾਮੀ ਕਰਕੇ ਉਹਦਾ ਨਾਮ ਬਦਤਮੀਜ਼ੀ ਦੇ ਨਾਲ ਔਰ ਉਹਦੇ ਤੇ ਪਰਸਨਲ ਹਮਲੇ ਕਰ ਰਹੇ, ਨਾਮ ਲੈ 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 ਕੇ। ਤੇ ਜਦੋਂ ਬਾਜਵਾ ਇੱਕ ਵਾਰੀ ਕੋ ਦਸ ਵਾਰੀ ਖੜੇ ਹੁੰਦਾ ਰਾਈਟ ਆ ਉਹਨੂੰ, ਉਹ ਜਦੋਂ ਖੜਾ ਹੁੰਦਾ ਤੇ ਸਪੀਕਰ ਟਾਈਮ ਨਹੀਂ ਦਿੰਦਾ, ਤੁਹਾਨੂੰ ਬਾਅਦ ਚ ਦਿਆਂਗੇ ਜੀ ਟਾਈਮ, ਬਾਅਦ ਚ ਦਿਆਂਗੇ ਜੀ, ਬਾਅਦ ਚ ਕਦੀ ਕਿਸੇ ਨੂੰ ਬੋਲਣ ਦਿੱਤਾ ਇਹਨਾਂ ਨੇ? ਸੋ ਇਸ ਕਰਕੇ ਮੇਰੀ ਮੇਰਾ ਫਰਜ਼ ਬਣਦਾ ਸੀ ਕਿ ਜੋ ਵਿਸ਼ਵ 'ਚ ਬੈਠੇ ਪੰਜਾਬੀ ਨੇ, ਜਿਹੜੇ ਇਹ ਇਸ ਵਿਧਾਨ ਸਭਾ ਦੀ ਜਿਹੜਾ ਸਾਡਾ ਪਵਿੱਤਰ ਸਦਨ ਆਪਾਂ ਮੰਨਦੇ ਆ, ਇਹਦਾ ਕਿਵੇਂ ਘਾਣ ਕਰ ਰਹੇ ਨੇ, ਇਹਦਾ ਕਿਵੇਂ ਨੁਕਸਾਨ ਕਰ ਰਹੇ, ਇਹਨੂੰ ਕਿੱਦਾਂ ਡੀਗ੍ਰੇਡ ਕੀਤਾ ਔਰ ਕਿਵੇਂ ਇਸ ਨੂੰ ਹਾਈਜੈਕ ਕੀਤਾ ਔਰ ਕਿਵੇਂ ਸ਼ਾਊਟਿੰਗ ਬ੍ਰਿਗੇਡ ਲਿਆ ਕੇ ਤੇ ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਕੀਤੇ। ਪਰ ਮੈਨੂੰ ਦੁੱਖ ਉਸ ਵੇਲੇ ਹੋਇਆ ਕਿ ਸਪੀਕਰ ਕੁਲਤਾਰ ਸੰਧਵਾਂ ਗੁਰਸਿੱਖ ਹੈ ਤੇ ਇਹ ਪੰਜਾਬ ਪੁਲਿਸ ਦੀ ਝੂਠੇ ਪੁਲਿਸ ਮੁਕਾਬਲਿਆਂ ਦੀ ਵਿਧੀ ਦੀ ਉਹਨਾਂ ਨੂੰ ਵਧਾਈ ਦੇ ਰਿਹਾ ਉੱਥੇ ਚੇਅਰ ਦੇ ਉੱਤੇ ਬੈਠ ਕੇ, ਔਰ ਬਹੁਤ ਸਾਰੇ ਲੋਕਾਂ ਨੇ ਤਾੜੀਆਂ ਮਾਰੀਆਂ, ਡੈਸਕ ਥਪਥਪਾਏ, ਔਰ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਹੋਣਗੇ। ਚਲੋ ਸਿੱਖ ਦੀ ਗੱਲ ਨਹੀਂ ਗੀ, ਜਿਹੜਾ ਬੰਦੇ ਦੇ ਚ ਇਨਸਾਨ ਹੈਗਾ, ਕੋਈ ਇਲੀਗਲ, ਅਨਕਨਸਟੀਟਿਊਸ਼ਨਲ ਔਰ ਖਾਸ ਤੌਰ ਤੇ ਇਹਦੇ ਜਿਹਦੇ ਚ ਇਨਸਾਨਾਂ ਦੀ ਜਾਨ ਜਾ ਰਹੀ ਆ। ਤੁਸੀਂ ਪਸ਼ੂਆਂ ਦੀ ਗੱਲ ਕਰਦੇ ਹੋ, ਬਹੁਤ ਵਧੀਆ ਗੱਲ ਕੀਤੀ। ਆਪਾਂ ਤਾਂ ਕੀੜੀ ਵੀ ਮਾਰਦੇ ਆ ਤਾਂ ਦੁੱਖ ਲੱਗਦਾ, ਕਿਸੇ ਜਾਨਵਰ ਨੂੰ ਕੁੱਤਾ ਵੱਜੋ ਤੁਹਾਡੀ ਗੱਡੀ 'ਚ ਤੇ ਦੁੱਖ ਲੱਗਦਾ ਕਿ ਸਾਡੇ ਤੋਂ ਇੱਕ ਗਲਤ ਅਨਿਆਏ ਮੌਤ ਹੋ ਗਈ। ਤਾਂ ਇਹ ਤਾਂ ਬੰਦੇ ਮਾਰੇ ਨੇ ਯਾਰ, ਔਰ ਮਾਰੇ ਵੀ ਇਹੋ ਜਿਹੇ ਗਰੀਬ ਲੱਭ ਕੇ ਨੇ। ਤੁਹਾਨੂੰ ਉਹਦਾ ਜਿਹੜਾ ਹੈ ਅਕਾਲ ਪੁਰਖ ਜਿਹੜਾ ਨਾ ਉਹਦੀ ਅਦਾਲਤ, ਚਲੋ ਤੁਹਾਡੀਆਂ ਅਦਾਲਤਾਂ ਤੇ ਕੀ ਨੇ ਤੇ ਤੁਹਾਡੀਆਂ ਵਿਧਾਨ ਸਭਾਵਾਂ ਤੇ ਕੀ ਨੇ, ਲੇਕਿਨ ਅਕਾਲ ਪੁਰਖ ਕੁਦਰਤ ਦੇਖਦੀ ਆ। ਔਰ ਬਹੁਤ ਸਾਰੇ ਪੁਲਿਸ ਵਾਲੇ ਜਿਨ੍ਹਾਂ ਨੇ ਇਦਾਂ ਬੇਗੁਨਾਹ ਲੋਕਾਂ ਨੂੰ ਮਾਰਿਆ ਸੀਗਾ, ਕੋਈ ਟ੍ਰੇਨ ਥੱਲੇ ਜਾ ਛਾਲ ਮਾਰ ਕੇ ਆਪਣੀ ਜਾਨ ਦੇ ਗਿਆ, ਕੋਈ ਦਾਰੂ ਪੀ ਪੀ ਕੇ, ਸਿਗਰਟਾਂ ਪੀ ਪੀ ਕੇ ਮਰ ਗਏ ਨੇ, ਬਹੁਤ ਸਾਰੇ ਪੁਲਿਸ ਵਾਲਿਆਂ ਨੂੰ ਜੇਲ੍ਹਾਂ ਹੋਈਆਂ। ਘੱਟੋ ਘੱਟ ਉਹਨਾਂ ਤੋਂ ਸਬਕ ਸਿੱਖ ਲਓ ਯਾਰ। ਇਹਨਾਂ ਦੇ ਕਹਿਣ ਦੇ ਉੱਤੇ ਤੁਸੀਂ ਝੂਠੇ ਪੁਲਿਸ ਮੁਕਾਬਲੇ ਕਰ ਰਹੇ ਹੋ। ਔਰ ਸਰਕਾਰ ਦੇਖੋ ਕਿੱਡੀ ਬਿੱਜੂਆਂ ਦੀ ਆ, ਇਹਨਾਂ ਨੂੰ ਇਹ ਪੁਲਿਸ ਨੂੰ ਵਧਾਈ ਦੇ ਰਹੇ ਨੇ ਤੇ ਪੁਲਿਸ ਕਹਿੰਦੀ ਅਸੀਂ ਮੁੱਕਰ ਗਏ, ਅਸੀਂ ਅਸੀਂ ਤੇ ਗੋਲੀ ਮਾਰੀ ਨਹੀਂ ਉਹਨੂੰ, ਇਹ ਤਾਂ ਗੋਲੀ ਜਿਹੜੀ ਮਾਰੀ ਆ ਝਾੜੀਆਂ ਦੇ ਵਿੱਚੋਂ ਮਾਰੀ। ਔਰ ਪੁਲਿਸ ਦੀ ਇਨਕੰਪੀਟੈਂਸ ਕਿੰਨੀ ਆ, ਇਹਦਾ ਮਤਲਬ ਤੁਸੀਂ ਪੁਲਿਸ ਕਸਟਡੀ ਵਿੱਚ, ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਕਹਿਤਾ, ਸੀਸੀਟੀਵੀ ਕਵਰੇਜ ਦਿਖਾਤੀ ਕਿ ਸਾਡੇ ਤਾਂ ਘਰੋਂ ਚੱਕ ਕੇ ਲੈ ਗਏ ਨੇ ਇੱਕ ਦਿਨ ਪਹਿਲਾਂ, ਉਹਨਾਂ ਦੀ ਕਸਟਡੀ ਵਿੱਚ ਸੀ। ਪੁਲਿਸ ਕਸਟਡੀ ਵਿੱਚ ਘੱਟੋ ਘੱਟ ਸੌ ਪੁਲਿਸ ਵਾਲਾ ਹੋਊਗਾ ਉੱਥੇ ਜਦੋਂ ਜਿਹੜੇ ਸਥਾਨ ਤੇ ਉਹਨਾਂ ਨੂੰ ਲੈ ਕੇ ਗਏ ਰਿਕਵਰੀ ਕਰਾਉਣ ਵਾਸਤੇ ਹਥਿਆਰ ਆ, ਤੇ ਤੁਹਾਨੂੰ ਦੋ ਬੰਦੇ ਝਾੜੀਆਂ ਦੇ ਵਿੱਚੋਂ ਗੋਲੀਆਂ ਮਾਰ ਕੇ ਚਲੇ ਗਏ ਨੇ ਯਾਰ। ਇਹਦੇ ਨਾਲੋਂ ਜ਼ਿਆਦਾ ਹਾਸੋਹੀਣੀ ਗੱਲ ਕੀ ਹੋ ਸਕਦੀ ਆ? ਮੇਰਾ ਤਾਂ ਦਿਲ ਦੁਖਦਾ ਮੇਰੇ ਵੀਰੋ, ਬਹੁਤ ਅਫਸੋਸ ਹੁੰਦਾ ਕਿ ਆਪਾਂ ਸਰਕਾਰ ਕਿਹੜੀ ਬਣਾਈ ਸੀ ਤੇ ਕਿੱਧਰ ਨੂੰ ਤੁਰ ਪਈ ਆ, ਔਰ ਕਿੰਨੇ ਪੁਲਿਸ ਮੁਕਾਬਲੇ ਜਿਹੜੇ ਝੂਠੇ। ਮੈਂ ਇਹ ਵੀ ਕੋਸ਼ਿਸ਼ ਕਰਾਂਗਾ ਕਿ ਜੇ ਪ੍ਰਮਾਤਮਾ ਵਾਹਿਗੁਰੂ ਨੇ ਮੌਕਾ ਦਿੱਤਾ, ਇਹ ਸਾਰੇ ਫੇਕ ਐਨਕਾਊਂਟਰਸ ਦੀ ਅਸੀਂ ਪ੍ਰੋਪਰ, ਚਾਹੇ ਸਾਨੂੰ ਜੁਡੀਸ਼ੀਅਲ ਇਨਕੁਆਇਰੀ ਕਰਾਉਣੀ ਪਵੇ ਜਾਂ ਕਿਸੇ ਤਰ੍ਹਾਂ ਦਾ ਇੱਕ ਜਾਂਚ ਕਰਾਉਣੀ ਪਵੇ, ਇਹਨਾਂ ਦੀ ਜਾਂਚ ਵੀ ਕਰਵਾਈ ਜਾਵੇਗੀ ਤਾਂ ਕਿ ਭਵਿੱਖ ਵਿੱਚ ਕੋਈ Cold blooded murder, extra judicial killing, ਕਾਨੂੰਨ ਦੀ ਉਲੰਘਣਾ ਕਰਕੇ ਸਿੱਧੇ ਤੌਰ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਨਾ ਜਾਵੇ। ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਜੋ ਸਾਡੇ ਨਾਲ ਵਿਧਾਨ ਸਭਾ ਦੇ ਵਿੱਚ ਜਿਵੇਂ ਪੱਖਪਾਤ ਕਰਦੇ, ਇਹ ਮੇਰਾ ਫਰਜ਼ ਤੁਹਾਨੂੰ ਬਾਹਰ ਆਣ ਕੇ ਦੱਸਣ ਦਾ ਸੀਗਾ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਸਭ ਨੂੰ ਕਹੂੰਗਾ ਕਿ ਮਤ ਸਮਝਣਾ ਕਿ ਇਹ ਬੱਚੇ ਕਿਸੇ ਦੋ ਪਟਿਆਲੇ ਦੇ ਮਾਰੇ ਗਏ ਨੇ, ਆਪਣੇ ਬੱਚੇ ਨੇ। ਇਹ ਅੱਜ ਉਹਨਾਂ ਦੇ ਬੱਚਿਆਂ ਨਾਲ ਹੋਇਆ, ਕੱਲ ਆਪਣੇ ਨਾਲ ਹੋ ਸਕਦਾ। ਇਸ ਕਰਕੇ ਮਤ ਸਮਝਣਾ ਕਿ ਇਹ ਅੱਗ ਜਿਹੜੀ ਆ ਇਕੱਲੇ ਉਹਨਾਂ ਦੇ ਘਰਾਂ ਵਿੱਚ ਪਹੁੰਚੀ ਆ ਤੇ ਮੈਨੂੰ ਕੀ ਤੇ ਸਾਨੂੰ ਕੀ। ਇਹ ਆਪਾਂ ਨੂੰ ਪਾਲਿਸੀ ਛੱਡਣੀ ਪਵੇਗੀ ਔਰ ਸਾਰੇ ਮੁੱਦਿਆਂ ਤੇ ਆਪਾਂ ਨੂੰ ਡਟ ਕੇ ਪਹਿਰਾ ਦੇਣਾ। ਮੈਂ ਜਿੱਦਣ ਪਸ਼ੂਆਂ ਦਾ ਕੀਤਾ ਨਾ ਇਕੱਠ ਇਹਨਾਂ ਨੇ ਜਿੱਦਣ ਲੁਧਿਆਣੇ ਜ਼ਿਲ੍ਹੇ 'ਚ, ਮੈਂ ਦੇਖ ਰਿਹਾ ਸੀ, ਮੈਂ ਲੰਘ ਰਿਹਾ ਸੀ ਉਦਣ, ਸ਼ਾਇਦ ਮੈਂ ਧਰਨੇ ਤੇ ਜਾ ਰਿਹਾ ਸੀਗਾ ਉਦਣ ਦਾਖੇ। ਇੱਕ ਪਾਸੇ ਜ਼ਮੀਨ ਅਕਵਾਇਰ ਕਰਨ ਦੇ ਖਿਲਾਫ ਧਰਨਾ ਲੱਗਿਆ ਸੀਗਾ ਤੇ ਉੱਥੇ ਚਲੋ ਇੱਕ ਅੱਧਾ ਹਜ਼ਾਰ ਜਾਂ ਪੰਦਰਾਂ ਸੌ ਜਾਂ ਦੋ ਹਜ਼ਾਰ ਆਦਮੀ ਸੀਗੇ। ਇੱਕ ਪਾਸੇ ਆ ਜਿਹੜਾ ਇਕੱਠ ਹੋ ਰਿਹਾ ਸੀ ਕਿ ਬਲਦਾਂ ਦੀ ਦੌੜਾਂ ਅਲਾਉ ਹੋਣੀਆਂ ਚਾਹੀਦੀਆਂ, ਮਾੜੀ ਗੱਲ ਨਹੀਂ, ਮੈਂ ਉਸ ਗੱਲ ਦਾ ਮੁਦਈ ਆ, ਵਿਰਾਸਤੀ ਖੇਡਾਂ ਅਲਾਉ ਹੋਣੀਆਂ, ਪਰ ਉੱਥੇ ਪੱਚੀ ਤੀਹ ਚਾਲੀ ਹਜ਼ਾਰ ਦਾ ਇਕੱਠ ਸੀਗਾ ਯਾਰ। ਸੋ ਆਪਾਂ ਕਿੱਧਰ ਨੂੰ ਜਾ ਰਹੇ ਹਾਂ? ਇਹ ਵੀ ਗੱਲਾਂ ਕਰੋ, ਲੇਕਿਨ ਜਿਹੜਾ ਅਨਿਆਏ ਹੋ ਰਿਹਾ, ਜਿਹੜਾ ਜ਼ੁਲਮ ਹੋ ਰਿਹਾ ਇਨਸਾਨੀਅਤ ਦੇ ਉੱਤੇ ਔਰ ਜਿਹੜੇ ਅੱਜ ਦੇ ਯੁੱਗ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਤੇ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਉੱਥੇ ਵੀ ਤਾਂ ਪਹੁੰਚਣਾ ਆਪਣਾ ਹੀ ਫਰਜ਼ ਹੈ ਨਾ। ਇਸੇ ਤਰ੍ਹਾਂ ਮੈਂ ਪਰਸੋਂ ਚੌਥ ਜਗਰਾਉਂ ਵੀ ਜਾ ਕੇ ਆਇਆ। ਮੈਂ ਤਾਂ ਹਰ ਥਾਂ ਜਾਊਂਗਾ ਔਰ ਮੈਂ ਜਿਹੜੇ ਬੱਚੇ ਮਾਰੇ ਗਏ, ਆਈ ਟਰਾਈ my best ਕਿ ਮੈਂ ਇਹਨਾਂ ਦੇ ਘਰ ਤੱਕ ਵੀ ਪਹੁੰਚ ਕੇ ਇਹਨਾਂ ਦੀ ਆਵਾਜ਼ ਉਠਾ ਸਕਾਂ, ਅਗਰ ਹੋ ਸਕੇ ਤਾਂ ਇਹਨਾਂ ਦੀ ਲੀਗਲ ਤੌਰ ਤੇ ਵੀ ਮਦਦ ਕਰ ਸਕਾਂ। ਪਰ ਜੋ ਵਿਧਾਨ ਸਭਾ ਵਿੱਚ ਹੋ ਰਿਹਾ ਸਾਡਾ, ਜੋ ਜਿਸ ਤਰ੍ਹਾਂ ਨਾਲ ਇਹ ਆਵਾਜ਼ ਦਬਾ ਰਹੇ ਨੇ, ਜਿਵੇਂ ਕਿ ਆਪਾਂ ਕਹਿ ਦਿੰਦੇ ਹੁੰਦੇ ਪਿੰਡਾਂ ਦੇ ਵਿੱਚ ਕਿ ਹੁੱਲੜਬਾਜ਼ੀ ਕਰਕੇ, ਸ਼ੋਰ ਮਚਾ ਕੇ, ਹੋਏ ਹੋਏ ਕਰਕੇ ਵਿਰੋਧੀਆਂ ਦੀ ਆਵਾਜ਼ ਦਬਾਈ ਜਾ ਰਹੀ ਆ ਔਰ ਜਿਵੇਂ ਲੀਡਰ ਆਫ ਆਪੋਜੀਸ਼ਨ ਨੂੰ ਰਿਪੀਟਡਲੀ ਟਾਰਗੇਟ ਕਰਕੇ ਇਹਨਾਂ ਦੇ ਹੰਕਾਰੀ ਮਿਨਿਸਟਰਸ ਸਿਰਫ ਇਸ ਕਰਕੇ ਭੂਤਰੇ ਹੋਏ ਨਾ ਕਿ ਪਿੱਛੇ ਪੁਲਿਸ ਤੇ ਸਰਕਾਰ ਆ। ਇੱਕ ਵਾਰੀ ਸੋਚੋ, ਆ ਜਿੰਨੇ ਬੈਠੇ ਨੇ ਭਗਵੰਤ ਮਾਨ ਦੇ ਨਾਲ ਅਗਲੀ ਰੋ ਦੇ ਵਿੱਚ, ਹਰਪਾਲ ਚੀਮਾ ਤੇ ਅਮਨ ਅਰੋੜਾ ਵਗੈਰਾ, ਇੱਕ ਮਿੰਟ ਵਾਸਤੇ ਸੋਚੋ ਕਿ ਅਗਰ ਇਹਨਾਂ ਕੋਲ ਪੁਲਿਸ ਪਿੱਛੇ ਨਾ ਹੋਵੇ, ਅਗਰ ਇਹਨਾਂ ਕੋਲ ਸਰਕਾਰੀ ਅਮਲਾ ਨਾ ਹੋਵੇ, ਤੇ ਕੀ ਇਹ ਆਪਣੇ ਵਿਰੋਧੀਆਂ ਨਾਲ ਇਸ ਤਰ੍ਹਾਂ ਨਾਲ ਲੜ ਸਕਦੇ ਨੇ? ਇਹ ਇਸ ਇਸ ਬਦਤਮੀਜ਼ੀ ਨਾਲ ਪੇਸ਼ ਆ ਸਕਦੇ ਨਾ? ਸਿਰਫ ਹੰਕਾਰ ਬੋਲਦਾ ਇਹਨਾਂ ਦਾ। ਇਹ ਹੰਕਾਰ ਆਪਾਂ ਭੰਨਣਾ ਵਾ। ਲੇਕਿਨ ਅੱਜ ਜੋ ਮੇਰੇ ਨਾਲ ਤੇ ਜੋ ਵਿਰੋਧ ਵਿੱਚ ਖੜੇ ਹੋਏ ਲੋਕਾਂ ਨਾਲ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਦੀ ਪ੍ਰੋਸੀਡਿੰਗਸ ਕਿ ਦੋਵਾਂ ਦਿਨਾਂ ਵਿੱਚ ਇੱਕ ਫਰਜ਼ੀ ਮੁਕਾਬਲੇ ਨਾ ਉਠਾਏ ਜਾ ਸਕਣ ਤੇ ਪੱਚੀ ਹਜ਼ਾਰ ਏਕੜ ਦੀ ਜ਼ਮੀਨ ਦਾ ਮਸਲਾ ਨਾ ਉਠਾਇਆ ਜਾ ਸਕੇ, ਇਹ ਦੋ ਮਸਲੇ ਉਹਨਾਂ ਨੇ ਨਹੀਂ ਉਠਾਉਣ ਦਿੱਤੇ। ਇਹ ਮੇਰਾ ਫਰਜ਼ ਸੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ। ਅਗਰ ਠੀਕ ਲੱਗੀਆਂ ਗੱਲਾਂ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹਨਾਂ ਦੇ ਜਿਹੜੇ ਜ਼ਾਲਮ ਲੋਕ ਨੇ, ਜ਼ਬਰ ਕਰਦੇ ਨੇ, ਉਹਨਾਂ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਮੈਂ ਹੁਣੇ ਹੁਣੇ ਵਿਧਾਨ ਸਭਾ ਦਾ ਜਿਹੜਾ ਦੂਸਰੇ ਦਿਨ ਦਾ ਇਜਲਾਸ ਸੀਗਾ, ਉਹ ਖਤਮ ਕਰਕੇ ਤੇ ਆਪਣੇ ਘਰ ਹੀ ਪਹੁੰਚਿਆ ਹਲੇ ਔਰ ਤੁਹਾਡੇ ਨਾਲ ਇਸ ਲਈ ਵਿਚਾਰ ਸਾਂਝੇ ਕਰਨੇ ਪਏ ਪਏ ਕਿ ਜਿਹੜੇ ਅਸਲ ਮੁੱਦੇ ਨੇ ਪੰਜਾਬ ਦੇ, ਜਿਹੜੇ ਭਖਦੇ ਮੁੱਦੇ ਨੇ, ਉਹ ਪਿਛਲੇ ਦੋ ਦਿਨਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੇ ਸਪੀਕਰ ਨੇ ਉੱਠਣ ਹੀ ਨਹੀਂ ਦਿੱਤੇ। ਤੁਸੀਂ ਸ਼ਾਇਦ ਮੇਰੀ ਸੋਸ਼ਲ ਮੀਡੀਆ ਦੇ ਉੱਤੇ ਕੋਈ ਦਸ ਮਿੰਟ ਦੀ ਹਾਜ਼ਰੀ ਸੁਣੀ ਹੋਵੇਗੀ ਵਿਧਾਨ ਸਭਾ ਦੇ।